ਹਾਂਜੀ, ਕੀ ਕਰਾਂਗੇ ਅੱਜ?
ਅੱਜ ਸਕੁਐਟ ਲਾਵਾਂਗੇ।
ਕਿੰਨੇ?
ਪੰਜ ਸੌ।
ਇੱਕ ਵਾਰ ਚ?
ਇੱਕ ਵਾਰ।
ਚੱਲ ਫਿਰ ਕਰ ਦੋ ਸ਼ੁਰੂ।
ਦੋ, ਇੱਕ, ਸਟਾਰਟ। ਚਾਰ।
ਸੌ ਦੋ ਸੌ 'ਚ ਤਾਂ ਗਰਮ ਹੀ ਹੋਊਗਾ ਕੰਮ, ਦੱਬੀ ਚੱਲ ਬਸ। ਜਦੋਂ ਤੇਰੇ ਪੰਜਾਹ ਹੋ ਜਾ ਕਰ, ਮੈਨੂੰ ਦੱਸ ਦਿਆ ਕਰੀ ਬੋਲ ਕੇ। Very good. ਕਿੰਨੇ ਲੱਗੇ?
ਪੰਜਾਹ।
ਦਸ ਪਰਸੈਂਟ ਹੋ ਗਿਆ, ਕੁਛ ਵੀ ਨਹੀਂ ਸੀ, ਹੈ ਨਾ? Go hard or go home. ਇੱਕ ਵੀਰ ਨੇ ਨਾ ਕਮੈਂਟ ਕੀਤਾ ਸੀਗਾ, ਮੈਂ ਤੈਨੂੰ ਦੱਸਦਾ ਨਹੀਂ ਹੁੰਦਾ ਕਮੈਂਟ ਬਾਰੇ। ਉਹ ਕਹਿੰਦਾ ਸੀਗਾ, ਬਹੁਤ ਵੱਡਾ ਲਿਖਿਆ ਸੀ ਉਹਨਾਂ ਨੇ, ਮੈਂ ਸੇਵ ਕਰਕੇ ਰੱਖ ਲਿਆ ਉਹ ਕਮੈਂਟ। ਕਹਿੰਦਾ ਨਾ ਤੂੰ ਮੋਟਾ ਹੋਇਆ, ਨਾ ਤੂੰ ਪਤਲਾ ਹੋਇਆ, ਕਹਿੰਦਾ ਇੰਨੀ ਤੂੰ ਮਿਹਨਤ ਲਾਉਣਾ ਹੈ, ਮੈਨੂੰ ਤੈਨੂੰ ਦੇਖਦੇ ਨੂੰ ਕਿੰਨੇ ਸਾਲ ਤੋਂ ਜ਼ਿਆਦਾ ਹੋ ਗਿਆ। ਕਹਿੰਦਾ ਬਸ ਤੂੰ ਉਹੀ ਕਰਦਾ ਜਿੰਨਾ ਕਿ ਵੀਡੀਓ 'ਚ ਦਿਖਾਉਂਦਾ।
ਨਹੀਂ ਨਹੀਂ, ਚਲੋ ਅੱਜ ਵੀਡੀਓ 'ਚ ਦਿਖਾਈ ਦਿੰਦੇ ਆ।
ਹਾਂ, ਕਿਤੇ ਹੁਣ ਪੰਜ ਸੌ ਬੈਠਕਾਂ ਤਾਂ ਨਹੀਂ ਮੈਂ ਮਾਰ ਸਕਦਾ, ਕਿਉਂ ਬਈ, ਜੇ ਇਕੱਲੀ ਵੀਡੀਓ ਬਣਾਉਂਦਾ ਹੋਊ।
ਵੀਡੀਓ 'ਚ ਪੰਜ ਸੌ ਬੈਠਕਾਂ ਤਾਂ ਨਹੀਂ, ਵੀਡੀਓ 'ਚ ਘੱਟੋ ਘੱਟ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ ਆਪਾਂ ਪੱਚੀ ਲਾਉਂਦੇ ਆ।
ਵੀਡੀਓ 'ਚ ਨਹੀਂ ਜ਼ਿਆਦਾ ਸ਼ੋਅ ਕਰ ਸਕਦੇ ਨਾ, ਕੱਟ ਕਰਕੇ ਬਣਾਈ ਦੀ ਹੈ।
ਚਲੋ ਅੱਜ ਇੱਥੇ ਹੀ ਦੱਸ ਦਿੰਦੇ ਆ।
I think ਸੌ ਹੋ ਗਏ।
ਕੌਣ ਵੀਰੇ? ਕੋਈ ਨਹੀਂ ਵੀਰੇ, ਮੈਂ ਆਇਆ। ਉਹਨਾਂ ਨੂੰ ਦੋ ਮਿੰਟ ਕਹਿ ਦੋ, ਉੱਥੇ ਹੀ ਆ ਜਾਊਂਗਾ ਮੈਂ, ਉੱਪਰ ਨਾ ਆਉਣ।
ਸੌ ਵੀਹ ਪਰਸੈਂਟ ਹੋ ਗਿਆ
ਹਾਂ, ਹੰਡਰਡ ਕੁਛ ਵੀ ਨਹੀਂ ਸੀਗਾ। ਵਾਰਮ ਅਪ ਹੋ ਗਿਆ ਪੂਰਾ।
ਪੂਰਾ।
ਹੁਣ ਉਹ ਵੀਰੇ ਨੂੰ ਕੀ ਸਮਝਾਈਏ ਵੀ ਸਾਡੀ ਡਾਈਟ ਇੱਦਾਂ ਦੀ ਹੈ। ਜੇ ਤਾਂ ਕਦੇ ਅਸੀਂ ਹੰਡਰਡ ਮੀਟਰ ਕਰਦੇ ਹੁੰਦੇ, ਸਾਡੀ ਫਿਜ਼ੀਕ ਹੋਰ ਤਰ੍ਹਾਂ ਦੀ ਹੋਣੀ ਸੀ, ਹੈ ਨਾ? ਜੇ ਮੈਂ ਕੋਈ ਬਾਕਸਿੰਗ ਕਰਦਾ ਹੁੰਦਾ, ਮੇਰੀ ਫਿਜ਼ੀਕ ਹੋਰ ਤਰ੍ਹਾਂ ਦੀ ਹੋਣੀ ਸੀ। ਜੇ ਮੈਂ ਕਬੱਡੀ ਖੇਡਦਾ ਹੁੰਦਾ, ਮੇਰੀ ਫਿਜ਼ੀਕ ਹੋਰ ਤਰ੍ਹਾਂ ਦੀ ਹੋਣੀ ਸੀ।
ਹਰ ਗੇਮ 'ਚ ਅੱਡ ਅੱਡ ਤਰ੍ਹਾਂ ਦੀ ਐਕਸਰਸਾਈਜ਼ ਹੈ, ਅੱਡ ਅੱਡ ਮਸਲ ਟ੍ਰੇਨ ਕਰਨੇ ਹੁੰਦੇ ਨੇ, ਪਰ ਲੈਗ ਤਾਂ ਸਾਰੀ ਗੇਮਸ 'ਚ ਇੰਪੋਰਟੈਂਟ ਹੈ।
ਇੱਕ ਵੀਰਾ ਕਹਿੰਦਾ ਸੀਗਾ, ਆਪਾਂ ਨੇ ਪਿੰਕੀ ਵੀਰੇ ਨੂੰ ਮਿਲ ਕੇ ਆਏ ਸੀ, ਆਪਾਂ ਵਜਨ ਵਧਾਇਆ ਸੀ ਨਾ ਚਾਰ ਕਿੱਲੋ ਇੱਕ ਹਫ਼ਤੇ 'ਚ।
ਹਾਂਜੀ,
ਉਦੋਂ ਕਈ ਵੀਰਾਂ ਨੇ ਕਿਹਾ, ਕਹਿੰਦਾ ਗੱਪ ਘੱਟ ਮਾਰਿਆ ਕਰੋ, ਕਹਿੰਦੇ ਵੱਧ ਨਹੀਂ ਸਕਦਾ।
ਵੱਧ ਸਕਦਾ ਜੀ।
ਉਹਨਾਂ ਨੂੰ ਐ ਨਹੀਂ ਨਾ ਪਤਾ ਅਸੀਂ ਛੇ ਮਹੀਨਿਆਂ ਤੋਂ ਵੀਰੇ ਕੈਲਰੀ ਡੈਫੀਸ਼ੀਐਂਸੀ 'ਤੇ ਚੱਲ ਰਹੇ ਸੀਗੇ। ਅਸੀਂ ਪੰਦਰਾਂ ਸੌ ਦੋ ਹਜ਼ਾਰ ਤੋਂ ਉੱਪਰ ਕੈਲਰੀਜ਼ ਲੈ ਨਹੀਂ ਰਹੇ ਸੀਗੇ। ਕਾਰਬ ਦਾ ਸਾਡਾ ਇੱਕ ਮੀਲ ਸੀਗਾ, ਪ੍ਰੋਟੀਨ ਵੱਲ ਸਾਡਾ ਧਿਆਨ ਸੀ ਜ਼ਿਆਦਾ, ਕਾਰਬ ਵੱਲ ਹੈ ਹੀ ਨਹੀਂ ਸੀ। ਉਸ ਤੋਂ ਬਾਅਦ ਜਦੋਂ ਆਪਾਂ ਛੇ ਮਹੀਨਿਆਂ ਬਾਅਦ ਇੱਕੋ ਦਮ ਕਾਰਬ ਦਾ ਕੋਈ ਵੀ ਮੀਲ ਲਵਾਂਗੇ, ਕੰਟੀਨਿਊ ਇੱਕ ਹਫ਼ਤਾ ਚਾਰ ਚਾਰ ਮੀਲ ਲਵਾਂਗੇ, ਨੋਰਮਲ ਜਿਹੀ ਗੱਲ ਹੈ ਵੀਰੇ ਵਜਨ ਵਧਣਾ। ਚਾਰ ਕੀ, ਤੁਸੀਂ ਚਾਹੇ ਅੱਠ ਵਧਾ ਲਓ। ਜਦੋਂ ਤੁਸੀਂ ਇੱਕ ਤਰ੍ਹਾਂ ਡਾਈਟ 'ਤੇ ਹੋ ਨਾ ਪੂਰਾ, ਪਹਿਲਾਂ ਕਾਰਬੋਹਾਈਡਰੇਟਸ ਘਟਾਏ ਹੋਏ ਹੈ, ਮਿੱਠਾ ਤਲਾ ਤੁਹਾਡਾ ਬੰਦ ਹੈ, ਉਸ ਤੋਂ ਬਾਅਦ ਜਦੋਂ ਤੁਸੀਂ ਇੱਕਦਮ ਸ਼ੁਰੂ ਕਰਦੇ ਹੋ ਤਾਂ ਤੁਹਾਡਾ ਵਜਨ ਬਹੁਤ ਤੇਜ਼ੀ ਨਾਲ ਵੱਧਦਾ ਹੈ, ਬਹੁਤ ਤੇਜ਼ੀ ਨਾਲ। ਹਾਂ, ਇੱਕ ਨੋਰਮਲ ਬੰਦੇ ਦਾ ਨਹੀਂ ਵੱਧ ਸਕਦਾ। ਕਿਉਂ ਸਰ, ਪੋਸੀਬਲ ਆ ਨਾ ਕੁਛ ਵੀ?
ਹਾਂਜੀ, ਕੁਛ ਵੀ ਪੋਸੀਬਲ ਹੈ।
ਬਸ ਕੀ ਤਕੜਾ ਹੋਣਾ ਚਾਹੀਦਾ?
ਮਾਈਂਡਸੈਟ
ਮਾਈਂਡਸੈਟ ਵੀ ਅਸੀਂ
ਕਰਨਾ ਹੀ ਹੈ,
ਕਰਨਾ ਹੀ ਹੈ, do or die.
Do or die.
ਤੁਸੀਂ ਵੀ ਕਰ ਸਕਦੇ ਹੋ ਕਦੇ, ਹੈ ਨਾ?
ਸਾਰੇ ਕਰ ਸਕਦੇ ਨੇ,
ਸਾਰੇ ਕਰ ਸਕਦੇ ਆ ਨਾ, ਕੋਈ ਵੀ ਵੀਕ ਨਹੀਂ ਨਾ ਹੁੰਦਾ।
ਸਾਰੇ ਕਰ, ਕੋਈ ਵੀ ਵੀਕ ਨਹੀਂ ਹੁੰਦਾ। ਰੱਬ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਹੈ।
ਬੋਡੀ ਪੱਖੋਂ ਤਾਂ ਕੋਈ ਵੀ ਵੀਕ ਨਹੀਂ ਹੁੰਦਾ। ਹਾਂ, ਰੱਬ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ। ਵੀਕ ਕੀ ਹੁੰਦਾ?
ਮਾਈਂਡਸੈਟ, ਆਪਣਾ ਦਿਮਾਗ ਵੀਕ ਹੁੰਦਾ ਹੈ,
ਜਿਹੜਾ ਆਪਾਂ ਨੂੰ ਕਰਨ ਤੋਂ ਰੋਕਦਾ ਹੈ ਨਾ,
ਨੈਗੇਟਿਵ ਮਾਈਂਡ।
ਜੋ ਪਹਿਲਾਂ ਹੀ ਆਪਾਂ ਨੂੰ ਸੋਚ ਆਪਣੇ ਦਿਮਾਗ 'ਚ ਲੈ ਆਉਂਦਾ ਵੀ ਮੇਰੇ ਤੋਂ ਤਾਂ ਹੋਣਾ ਹੀ ਨਹੀਂ, ਉਹ ਮਾੜਾ ਹੁੰਦਾ ਨਾ।
ਹਾਂਜੀ ਸਰ, ਪੰਜਾਹ ਦਾ ਕਰ ਦਿਓਗੇ?
ਕੋਈ ਨਹੀਂ, ਤੂੰ ਕਾਊਂਟ ਕਰ ਰਿਹਾ ਨਾ, ਕਦੇ ਆਪਾਂ ਨੂੰ ਇੰਨੀ ਲੰਬੀ ਵੀਡੀਓ ਦੇਖਣੀ ਪੈ ਜੇ।
ਕਾਊਂਟ ਕਰ ਰਿਹਾ, ਇਹ ਤਾਂ ਦੇਖਣੀ ਪੈ ਜੇ।
ਕੋਈ ਨਹੀਂ, ਵੀਹ ਪੰਜਾਹ ਵੱਧ ਲਾ ਦਾਂਗੇ।
ਘੱਟ ਨਹੀਂ ਜਾਂਦੇ ਪਰ ਇੱਕ ਵੀ।
ਹੁਣ ਮੇਰੇ ਇੱਕ ਹੋਰ ਗੋਲ ਹੋ ਗਿਆ ਪੰਜ ਸੌ ਸਕੁਐਟ ਦੇ ਨਾਲ ਨਾਲ।
ਕਿਹੜਾ
ਬਹੁਤ ਜ਼ਿਆਦਾ ਪਸੀਨੇ ਡਿੱਗਣਾ।
ਟਾਰਗੇਟ ਹੈ? ਅੱਛਾ, ਗਿੱਲਾ ਕਰ ਦੇਣਾ ਇਹਨੂੰ।
ਹਾਂਜੀ ਹਾਂਜੀ
ਅੱਜ ਤਾਂ ਠੰਡੀ ਹਵਾ ਚੱਲਦੀ ਹੈ।
ਕੋਈ ਨਹੀਂ।
ਅਸੀਂ ਪਸੀਨਾ ਬਹਾਉਂਦੇ ਹਾਂ ਯਾਰ ਕਹਦੇ, ਤੁਸੀਂ ਸਾਨੂੰ ਕਹਿ ਦਿੰਦੇ ਹੋ ਕੱਲੀ ਵੀਡੀਓ ਬਣਾਉਂਦੇ ਹੋ।
ਹੂ ਹੂ
ਕੌਣ ਹੈ?
ਕੋਈ ਮਿਲਣਾ।
ਦੋ ਮਿੰਟ ਲਈ ਰੋਕ ਲਓ, ਜ਼ੋਰ ਲੱਗਿਆ ਹੋਇਆ ਸਾਡਾ, ਹੈ ਨਾ ਸਾਹਿਬ?
ਹਾਂਜੀ,
ਜ਼ੋਰ ਬਹੁਤ ਲੱਗਿਆ ਹੋਇਆ। ਪਾਣੀ ਪੀਣਾ ਵਿੱਚ ਦੀ ਪੀ ਸਕਦਾ, ਦੇ ਦੂੰਗਾ ਇੱਕ ਸਿਪ। ਇਸ ਤੋਂ ਅਗਲਾ ਚੈਲੰਜ ਕੀ ਲਈਏ ਸਹਿਜ?
ਉਹ ਚੈਲੰਜ ਚੈਲੰਜ ਚਲੂਗਾ, ਪਹਿਲੇ ਇਹ ਚੈਲੰਜ ਪੂਰਾ ਕਰ ਦਿਓ।
ਬਰਪੀਸ ਦਾ ਲਵਾਂਗੇ ਨਾ।
But please,
Pain is temporary, ਥੋੜ੍ਹੇ ਸਮੇਂ ਦਾ ਹੁੰਦਾ pain,
pain is temporary.
pride is permanent.
Pride is permanent.
ਇਸ ਤੋਂ ਬਾਅਦ ਕਹਿੰਦੇ ਲੈਗ ਲਾਉਣੀ ਹੈ ਅਸੀਂ, ਅੱਜ ਲੈਗ ਡੇ ਹੈ ਸਾਡਾ, ਮੰਡੇ ਲੈਗ ਡੇ ਹੁੰਦਾ।
ਦਸ ਮਿੰਟ ਦੀ ਵੀਡੀਓ ਬਣ ਗਈ ਭਾਈ ਮੁੰਡਿਆ। ਵੈਰੀ ਗੁੱਡ, ਬਹੁਤ ਸੋਹਣਾ ਸੈੱਟ ਜਾ ਰਿਹਾ। ਪੰਦਰਾਂ ਕੁ ਮਿੰਟ ਚ ਕੰਪਲੀਟ ਹੋ ਜਾਣੇ ਆ ਨਾ?
ਪੰਦਰਾਂ ਤੋਂ ਘੱਟ ਹੀ ਲੱਗਣਗੇ।
ਕਿੰਨੇ ਹੋ ਗਏ?
ਦੋ ਸੌ ਕੰਪਲੀਟ ਹੋਣਾ ਹੈ।
ਜ਼ਿਆਦੇ ਹੋ ਗਏ ਹੋਣੇ ਸਹਿਜ ਯਾਰ।
ਮੈਨੂੰ ਵੀ ਲੱਗਦਾ। ਮੈਂ ਪਿੱਛੇ ਮੈਂ ਪਿੱਛੇ ਤੇ ਪੰਜਾਹ ਕਾਊਂਟ ਨਹੀਂ ਕਰੇ।
ਚੱਲ ਲਾਈ ਚੱਲ ਤੂੰ। ਮੇਰੇ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਹੋ ਗਏ ਹੋਣੇ
ਤੇ ਕਿੰਨੇ?
ਮੈਨੂੰ ਲੱਗਦਾ। ਚੱਲ ਤੂੰ ਲਾਈ ਚੱਲ, ਤੂੰ ਦੋ ਸੌ ਤੋਂ ਬਾਅਦ ਕਾਊਂਟ ਕਰ। ਤੂੰ ਸੌ ਵੱਧ ਲਾ ਗਿਆ ਦੋ ਸੌ ਤੋਂ। ਮੇਰੇ ਅਕੋਰਡਿੰਗ ਤਾਂ ਤਿੰਨ ਸੌ ਹੋ ਗਏ, ਪਰ ਤੂੰ ਦੋ ਸੌ ਚੱਲਣ ਦੇ। ਸਟੈਪਰ ਸਟਾਰਟ ਕਰ ਲਓ ਜੀ। ਬਸ ਦੋ ਮਿੰਟ ਜੀ, ਸਾਡਾ ਚੈਲੰਜ ਹੈ ਇੱਕ ਪੰਜ ਸੌ ਬੈਠਕਾਂ ਦਾ।
ਅੱਛਾ।
ਹਾਂ ਜੀ, ਉਹ ਗੇਟ ਬੰਦ ਕਰਿਓ ਵੀਰੇ, ਉਹ ਜੇ ਵਿੱਚ ਆਵਾਜ਼ ਆ ਜੇ ਨਾ, ਕਾਪੀਰਾਈਟ ਆ ਜਾਂਦਾ। ਸ਼ਾਬਾਸ਼ ਸ਼ਾਬਾਸ਼ ਯੋਧਿਆ। ਮੇਰੇ ਅਕੋਰਡਿੰਗ ਤਾਂ ਤੇਰੇ ਤਿੰਨ ਸੌ ਹੋ ਗਏ, ਬਾਕੀ ਕੋਈ ਨਹੀਂ,
ਮੇਰੇ ਅਕੋਰਡਿੰਗ ਨਹੀਂ ਹੋਏ।
ਆਪਦੇ ਅਕੋਰਡਿੰਗ ਲਾ।
ਇਹ ਇਹਦੇ ਨਾਲ ਦੀ ਸੀ।
ਆ ਪੈਰ ਠੀਕ ਕਰ ਇੱਧਰਲਾ, ਟੇਢਾ ਜ਼ਿਆਦੇ ਆ।
ਵਧੀਆ ਬੋਲੀ।
ਚਾਚਾ ਤੇਰੇ ਤੋਂ ਆਹ ਸਵਾਲ ਬਹੁਤ ਪੁੱਛਦੇ ਹੁੰਦੇ ਆ, ਕਹਿੰਦੇ ਤੂੰ ਕੋਈ ਗੇਮ ਤਾਂ ਕਰਦਾ ਨਹੀਂ, ਕੋਈ ਗੇਮ ਕਰ, ਕੋਈ ਮੈਡਲ ਲੈ ਕੇ ਆ। ਉਹਨੂੰ ਕਹਦੇ ਵੀ ਇੱਕ ਸਰਪ੍ਰਾਈਜ਼ ਹੈ ਤੁਹਾਨੂੰ ਸਾਰਿਆਂ ਨੂੰ ਦਵਾਂਗੇ, ਕਹਦੇ ਅਸੀਂ ਇਹ ਇਕੱਠਾ ਹੀ।
ਇਕੱਠੇ ਦੇਵਾਂਗੇ, ਇੱਕ ਸਰਪ੍ਰਾਈਜ਼ ਹੈ।
ਇਹ ਕਹਿੰਦੇ ਸਾਡਾ ਸੀਕ੍ਰੇਟ ਹੈ, ਅਸੀਂ ਦੱਸਣਾ ਵੀ ਨਹੀਂ।
ਇਹ ਸੀਕ੍ਰੇਟ ਬਸ ਸਾਡੇ ਵਿੱਚ ਹੈ।
ਇਹ ਤੁਹਾਨੂੰ ਐ ਨਹੀਂ ਪਤਾ ਛੇ ਮਹੀਨੇ ਨੂੰ ਪਤਾ ਲੱਗ ਜੇ, ਸਾਲ ਨੂੰ ਲੱਗੇ।
ਸਰ, ਥਰਟੀ ਥਰਟੀ ਕਿਤਨੇ ਸੈਟ ਲਗਾਏ?
ਹੋਰ ਲਾ ਲਓ ਬੱਚੇ ਦੋ ਸੈੱਟ
ਸ਼ਾਇਦ ਉਸ ਤੋਂ ਵੀ ਵੱਧ ਲੱਗਦੇ।
ਕਰਕੇ ਦਿਖਾਵਾਂਗੇ ਕਦੇ, ਹੈ ਨਾ?
ਪੂਰਾ ਕਰਕੇ ਹੀ ਦੱਸਾਂਗੇ।
ਇੰਜੋਏ ਕਰਨ ਦੇ ਕਹਿੰਦੇ।
ਘਰ ਬੱਚੇ ਕਰਦੇ ਨੇ ਤੇਰੇ ਨਾਲ।
ਇੱਕ ਹੀ ਕਹਿ ਜਾਂਦੇ ਸਹਿਜ, ਉਹ ਬਹੁਤ ਕਹਿੰਦੇ ਆ, ਕਹਿੰਦੇ ਤੈਨੂੰ ਸਪਾਟੇ ਨਹੀਂ ਲਾਉਣੇ ਆਉਂਦੇ, ਤੈਨੂੰ ਇਹ ਨਹੀਂ ਕਰਨੇ ਆਉਂਦੇ। ਕਹਿੰਦੇ ਯਾਰ ਜਿਹੜੇ ਸਪਾਟੇ ਹੈ ਨਾ, ਉਹ ਇੱਕ ਰੈਸਲਿੰਗ ਜਿਹੜਾ ਬੰਦਾ ਕਰਦਾ, ਭਲਵਾਨੀ ਕਰਦਾ, ਉਹਦੀ ਗੇਮ 'ਚ ਲੱਗਦੇ ਆ ਉਹ।
ਉਹਦੇ ਲਈ
ਹਰੇਕ ਗੇਮ 'ਚ ਥੋੜ੍ਹੀ ਨਾ ਲੱਗਣਗੇ ਯਾਰ ਸਪਾਟੇ। ਹੁਣ ਅਸੀਂ ਬੌਲੇ ਹੋ ਕੇ ਸਪਾਟੇ ਲਾਈ ਜਾਈਏ ਬਿਨਾਂ ਗੱਲੋਂ, ਜਦੋਂ ਸਾਡੀ ਗੇਮ ਦਾ ਹਿੱਸਾ ਹੀ ਨਹੀਂ ਹੈਗੇ ਉਹ। ਹਰ ਇੱਕ ਗੇਮ ਦੀ ਆਪਣੀ ਆਪਣੀ ਐਕਸਰਸਾਈਜ਼ ਹੈ। ਜਿਹੜੀ ਸਾਡੀ ਸਾਡੀ ਗੇਮ ਹੈ, ਉਹ 'ਚ ਲੈੱਗ ਦਾ ਜ਼ਿਆਦਾ ਕੰਮ ਹੈ, ਅਸੀਂ ਲੈੱਗ ਖਿੱਚੀ ਰੱਖਦੇ ਹਾਂ।
ਕਈ ਵਾਰ
ਆਪਣੇ ਐਸੇ ਨਾਲ ਆ ਨਾਲ ਦਾ।
ਉਹ ਨਿਕਲ ਕੇ ਆਉਣਾ।
ਮੈਨੂੰ ਨਾ ਉਹ ਮੈਂ ਪੁੱਛ ਕੇ ਪੁੱਛ ਕੇ ਮੈਂ ਪਿੰਡੋਂ ਆਇਆ ਸਾਂ। ਮੈਂ ਯਾਰ ਹੁਣ ਸਪੈਸ਼ਲ ਬਾਈ ਨੂੰ ਦਵਾ
ਥੋੜੀ ਕਾਊਂਟਿੰਗ ਭੁੱਲ ਗਿਆ।
ਇਸ ਤਰ੍ਹਾਂ ਬੱਚਾ ਜੇ ਆਪਣੇ ਆਪ ਉਹ ਫਿਰ ਉਹ
ਤੇਰੇ ਹਿਸਾਬ ਨਾਲ ਕਿੰਨੇ ਹੋ ਗਏ?
ਮੇਰੇ ਹਿਸਾਬ ਨਾਲ ਤਿੰਨ ਸੌ ਕੁ ਤਾਂ ਹੋ ਗਏ ਹੋਣੇ।
ਕੰਮ
ਬੜੀ ਈਜ਼ੀਲੀ ਹੋ ਗਏ ਬੱਚੇ, ਜ਼ਿਆਦਾ ਹੀ ਹੋ ਗਏ ਹੋਣੇ। ਤੂੰ ਲਾ, ਕੋਈ ਨਹੀਂ, ਮੈਂ ਸਾਰੀ ਵੀਡੀਓ ਦੁਬਾਰਾ ਚੈੱਕ ਕਰੂੰਗਾ, ਠੀਕ ਹੈ?
ਦੋ ਦੋ ਗਿਆ, ਜਿੰਨਾ ਕਰਾ ਲਿਆ ਆ ਗਿਆ, ਗੱਡੀਆਂ ਵੇਚਤੀਆਂ।
ਅੱਛਾ ਜੀ।
ਵੈਸੇ ਮੇਰੇ ਹਿਸਾਬ ਨਾਲ ਤੂੰ ਹਜ਼ਾਰ ਕੁ ਲਾ ਸਕਦਾ।
ਵਾਈ ਤੇ
ਹਾਂ,
ਨਾ ਮੈਂ ਕਿਹਾ ਚੱਲ ਫਿਰ ਬੰਦਾ ਬੰਦਾ
ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਨਾ, ਜੋ ਆਪਾਂ ਕਹਿੰਦੇ ਸਹਿਜ ਕਰ ਦਿੰਦੇ ਨਾ।
ਹਾਂਜੀ, ਉਹਨਾਂ
ਬਸ ਫਿਰ ਵੀਡੀਓ ਪਾ ਦਿੰਦੇ ਸੀਗੇ ਕਈ ਐਵੇਂ ਹੀ, ਬਸ ਦਸ ਪੰਦਰਾਂ ਲਾ ਕੇ ਦਿਖਾ ਕੇ ਸਾਡੇ ਪੰਜ ਸੌ ਲਾਤੇ ਅਸੀਂ, ਚਾਰ ਸੌ ਲਾਤੇ।
ਅੱਛਾ ਅੱਛਾ
ਮੈਂ ਕਿਹਾ ਆਪਾਂ ਸਾਰੇ ਲਾ ਕੇ ਦਿਖਾਵਾਂਗੇ।
ਸਾਰੀ ਬਾਤ
ਮਜ਼ਾ ਆ ਰਿਹਾ?
ਮਜ਼ਾ ਆ ਰਿਹਾ ਜੀ।
ਓ ਯਾਰ ਸਹਿਜ, ਇੱਧਰਲੀ ਵੀਡੀਓ ਬੰਦ ਹੋ ਗਈ।
ਕਾਊਂਟਿੰਗ ਕਰ ਰਹੇ ਕਿ ਫਿਰ?
ਕਾਊਂਟਿੰਗ ਚੱਲ ਰਹੀ ਹੈ। ਵੈਸੇ ਉਹ ਸੌ ਭੁੱਲ ਗਿਆ, ਉਹ ਵੀ ਉਹਦੇ ਚਾਰ ਸੌ ਸੀਗੇ, ਉਹ ਤਿੰਨ ਸੌ ਬੋਲੀ ਜਾ ਰਹੇ। ਪਰ ਵੱਧ ਲੱਗ ਜਾਣਗੇ, ਕੋਈ ਨਹੀਂ, ਘੱਟ ਨਹੀਂ ਲੱਗਣੇ ਚਾਹੀਦੇ।
ਇਹ ਸੌ ਜ਼ਿਆਦਾ ਹੋ ਗਿਆ,
ਤੇ ਮੈਂ ਰੋਜ਼ ਮਿਹਨਤ ਕਰ
ਦਸ ਵੀਹ ਦਾ ਚੱਲ ਜਾਊ।
ਉਹ ਹਜ਼ਾਰ ਵੀ ਲਾ ਦੂਗਾ ਜੀ।
ਤੇ ਗੁਰਬਚਨ ਸਿੰਘ ਦੇ ਮਾਸੜ ਦੇ ਆਏ ਹੋਏ ਨੇ ਦਰਸ਼ਨ, ਜਾਣਾ ਉਹਨਾਂ ਨੂੰ
ਹਾਂ ਹਾਂ, ਕੱਲ ਜਾਣਾ।
ਕੱਲ ਰਾਤ ਨੂੰ, ਹਾਂ, ਪਰਸੋਂ ਦੀ ਫਲਾਈਟ ਉਹਨਾਂ ਦੀ।
ਅੱਛਾ, ਮੈਂ ਉਹ ਮਿਲਦਾ ਫਿਰ ਉਹਨਾਂ ਨੂੰ। ਕੱਲ ਗਿਆ ਵੀ ਸੀ, ਉਹਨਾਂ ਨੂੰ ਮਨਪ੍ਰੀਤ ਉਧਰ।
ਕੱਲ ਆਏ ਘਰ।
ਅੱਛਾ ਅੱਛਾ, ਠੀਕ। ਉਹ ਉਧਰ ਲੋਕ ਰਹਿਣਗੇ
ਹਾਂਜੀ ਹਾਂਜੀ।
ਇੰਗਲਿਸ਼ ਬੰਦ।
ਉਹ ਇੰਗਲਿਸ਼ ਇੰਗਲਿਸ਼ ਤਾਂ ਬੋਲਦੀ ਬਹੁਤ ਵਧੀਆ।
ਹਾਂ, ਵਧੀਆ ਹੈ।
ਮੈਂ
ਠੀਕ ਹੈ, ਓਕੇ ਕੰਮ।
ਠੀਕ ਹੈ ਜੀ। ਓਕੇ। ਚੱਲੀ ਜਾਂਦੀ ਹੈ ਗੱਡੀ, ਚੱਲੀ ਜਾਂਦੀ ਹੈ ਗੱਡੀ।
ਹੂੰ ਇੱਕ ਦਿਨ ਆਪਾਂ ਵੀਡੀਓ ਨਹੀਂ ਬਣਾਈ ਸੀ ਸਪਾਟੇ ਵਾਲਿਆਂ ਵੀਰਾਂ ਤੇ, ਕਈ ਚੱਲ ਸਾਰੇ ਤਾਂ ਨਹੀਂ ਐਵੇਂ ਦੇ ਹੁੰਦੇ, ਕਈ ਦਸ ਸਪਾਟੇ ਵੀਹ ਸਪਾਟੇ ਲਾ ਕੇ ਕਹਿੰਦੇ ਸਾਡੇ ਹਜ਼ਾਰ ਹੋ ਗਏ, ਹਨਾ। ਫਿਰ ਆਪਾਂ ਪਾਣੀ ਜਾਂ ਛਿੜਕੇ ਨਹੀਂ ਵੀਡੀਓ ਬਣਾਈ ਸੀ, ਤੁਹਾਨੂੰ ਦੱਸਦੇ ਕਹਿੰਦੇ ਯਾਰ ਅਸੀਂ ਆਪ ਵੀ ਲਾ ਦਿੰਦੇ ਹਾਂ, ਐਵੇਂ ਦੀ ਗੱਲ ਨਹੀਂ ਹੈ ਨਾ।
ਹਾਂਜੀ।
ਉਹ 'ਤੇ ਬਹੁਤ ਸਾਰੇ ਕਮੈਂਟ ਆਏ ਸੀਗੇ, ਲਾ ਕੇ ਦੇਖ ਕਦੇ ਪਤਾ ਲੱਗ ਜੂ ਕਿੱਥੋਂ ਕਿੱਥੋਂ ਪਸੀਨੇ ਨਿਕਲਦੇ ਨੇ, ਕਹਿੰਦੇ ਅਸੀਂ ਸਾਰੇ ਕਿੱਥੋਂ ਪਸੀਨੇ ਕੱਢੇ ਹੋਏ ਆ, ਹਨਾ ਬਈ। ਸਾਰੇ
ਹਾਂਜੀ।
ਵਿਦਆਊਟ ਕੱਟ ਤੋਂ ਆ ਬਾਈ ਵੀਡੀਓ ਇਹ, ਹੈ ਨਾ।
ਹਾਂਜੀ, ਵਿਦਆਊਟ ਕੱਟ ਹੈ।
ਉਹ ਬੱਚੇ ਲੱਗੇ ਨੇ ਉਹਨੂੰ ਕਰਨਾ ਪੈਂਦਾ।
ਮੇਰੇ ਹਿਸਾਬ ਨਾਲ ਮੈਂ ਫੇਰ ਤੋਂ ਨਹੀਂ ਗਿਣ ਰਿਹਾ।
ਤੇਰੇ ਹਿਸਾਬ ਨਾਲ ਹੋ ਕਿੰਨੇ ਗਏ ਵੈਸੇ?
ਮੇਰੇ ਹਿਸਾਬ ਨਾਲ ਤਾਂ ਹਲੇ ਤਿੰਨ ਸੌ ਪੰਜਾਹ ਕੀ ਹੋਏ ਨੇ ਜਾਂ ਚਾਰ ਸੌ, ਬਾਕੀ ਪਤਾ ਨਹੀਂ।
ਤੂੰ ਗਿਣ ਕੇ ਸੌ ਲਾ ਪਹਿਲਾਂ, ਬਾਕੀ ਆਪਾਂ ਫੇਰ ਦੇਖਾਂਗੇ। ਵਨ ਟੂ ਚਾਰ ਪੰਜ ਛੇ ਸੱਤ ਅੱਠ
ਪਸੀਨੇ ਦਾ ਸਵਾਦ ਬਹੁਤ ਖੱਟਾ ਹੈ, ਪਸੀਨੇ ਦਾ ਸਵਾਦ ਬਹੁਤ ਖੱਟਾ ਹੈ।
ਨੌ ਦਸ ਗਿਆਰਾਂ ਬਾਰਾਂ ਤੇਰਾਂ
ਜਿਹੜਾ ਆਉਣਾ ਪਰਸੋਂ ਦਿਨ ਵਾਲਾ ਮੁਹਾਲੀ ਉੱਧਰ ਹੁੰਦਾ ਨਾ।
ਬੋਲੀ।
ਜਿਹੜਾ ਪਿੰਡ ਗਿਆ ਸੀ ਬੱਚੇ ਦਾ, ਕਹਿੰਦਾ ਨਵਾਂ ਨਵਾਂ ਗਿਆ।
ਅੱਛਾ।
ਪੱਚੀ।
ਅਰੇ ਬ੍ਰਦਰ ਦੇ ਮੁੰਡੇ ਆਏ।
ਹਾਂ।
ਠੀਕ ਹੈ।
ਉੱਥੇ ਆਇਆ ਇੱਥੇ ਸੈਟਿੰਗ ਆ ਕੇ ਰਹਿੰਦਾ।
ਉਹ ਠੀਕ ਹੈ ਜੀ।
ਬਾਹਰ ਤਾਂ ਸਾਲਾ ਨਾ ਮਜ਼ਾ ਨਾ ਆਇਆ ਨਵਾਂ ਨਵਾਂ ਇੱਧਰ ਆਇਆ। ਪਹਿਲਾਂ ਐਂ ਲੱਗਦਾ ਹੁੰਦਾ ਸੀ ਪੱਕੇ ਹੋ ਗਏ, ਪੈਸਾ ਪੁੱਸਾ ਸਾਰਾ। ਉਹ ਹੌਲੀ ਹੌਲੀ ਹੁੰਦੇ ਹੁੰਦੇ ਵਧੀਆ ਬਚਾ ਲਿਆ ਕਰਨਗੇ ਆਪਾਂ।
ਸਹੀ ਗੱਲ।
ਕੰਮ ਹੀ ਕਰਨਾ ਹੁਣ ਆਪਾਂ।
ਚੈਨ ਹੀ ਨਹੀਂ ਚਲੇ ਜਾਓ। ਭਾਜੀ, ਮੈਂ ਤੁਹਾਨੂੰ ਕਾਲ ਕਰ ਲੂੰਗਾ ਤੁਹਾਨੂੰ। ਮੈਂ ਕਾਲ ਕਰ ਲੂੰਗਾ। ਮੈਂ ਤੁਹਾਡੇ ਗੁਆਂਢ ਚੋਂ ਹੀ ਇੱਥੋਂ ਬੱਸ ਸਟੈਂਡ ਤੋਂ।
ਅੱਛਾ ਜੀ, ਹੁਕਮ ਕਰੋ ਜੀ, ਕੰਮ ਦੱਸੋ ਤੁਸੀਂ ਮੈਨੂੰ।
ਬਸ ਬੇਟਾ ਲਾਉਣਾ ਸੀ ਇੱਥੇ।
ਭੇਜ ਦਿਓ ਜੀ, ਕੋਈ ਗੱਲ ਨਹੀਂ, welcome ਹੈ।
ਹਾਂ, ਮੈਂ ਮੈਂ ਪੈਸੇ ਵਗੈਰਾ ਸੈੱਟ ਕਰਦਾ ਸੀ।
ਕਿੰਨੇ ਸਾਲ ਦਾ ਜੀ ਬੇਟਾ?
ਚੌਦਾਂ ਸਾਲ ਦਾ ਜੀ।
ਅੱਛਾ ਜੀ, ਕੋਈ ਗੱਲ।
ਲੋਕੀ ਆਈ।
ਹਾਂ, ਜਦੋਂ ਹੋ ਗਏ ਤਾਂ ਕਹਿ ਦੇ। ਤੂੰ ਐਂ ਕਹਿ ਦੀ ਨਾ, ਕਹਿੰਦੇ ਤੁਸੀਂ ਕਾਊਂਟ ਕਰ ਲਓ ਕਿੰਨੇ ਹੋ ਗਏ, ਵੀ ਮੈਂ ਤਾਂ ਕਹਿੰਦੇ ਵਿੱਚ ਦੀ ਗਿਣਤੀ ਭੁੱਲ ਗਿਆ। ਪੰਜ ਸੌ ਤੋਂ ਵੱਧ ਹੀ ਹੋਏ ਹੋਣੇ। ਕੋਈ ਨਹੀਂ, ਆਪਾਂ ਸਾਰਾ ਵੀਡੀਓ ਚੈੱਕ ਕਰ ਲਾਂਗੇ ਦੁਬਾਰਾ।
ਉਹਦੇ ਲਈ ਸਾਨੂੰ ਬੈਠਣਾ ਪਊਗਾ ਬਹੁਤ ਟਾਈਮ, ਉਹਦੇ ਲਈ ਸਾਨੂੰ ਬੈਠਣਾ ਬਹੁਤ ਪਊਗਾ ਬਹੁਤ ਟਾਈਮ ਵੀ।
ਕੋਈ ਗੱਲ ਨਹੀਂ, ਥੋੜੇ ਪੈਰ ਖੁੱਲੇ ਰੱਖ, ਜ਼ਿਆਦਾ ਬਾਹਰ ਕੱਢ ਦੇਣਾ ਪੈਰਾਂ ਨੂੰ, ਥੋੜਾ ਸਿੱਧਾ ਰੱਖਿਆ ਕਰ। ਹੂੰ।
ਮੈਂ ਤਾਂ ਵਿੱਚੋਂ ਦੀ ਗਿਣਤੀ ਭੁੱਲ ਗਿਆ, ਬਾਕੀ ਤੁਸੀਂ ਵੀਡੀਓ ਚੈੱਕ ਕਰ ਲਿਓ। ਮੇਰੇ ਹਿਸਾਬ ਨਾਲ ਤਾਂ ਸ਼ਾਇਦ ਹੋ ਗਏ, ਬਾਕੀ ਮੈਂ ਵਿੱਚੋਂ ਦੀ ਕਾਫੀ ਵਾਰ ਗਿਣਤੀ ਭੁੱਲ ਗਿਆ। ਇੱਕ ਅੱਧੀ ਵਾਰ ਤਾਂ ਚੱਲ ਚੱਲਦਾ, ਪਰ ਬਹੁਤ ਵਾਰ ਹੋ ਗਈ ਮੇਰੇ ਨਾਲ ਤਾਂ।
ਚੱਲ ਕੋਈ ਗੱਲ।